ਸਾਨੂੰ 24 ਸਾਲ 25 ਸਾਲ ਹੋ ਗਏ, 2001 ਚ ਅਸੀਂ ਆਏ ਸੀਗੇ ਤੇ ਉਸ ਵੇਲੇ ਮੈਨੂੰ ਅਸਥਮਾ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ ਤੇ ਮੈਂ ਬੈੱਡ ਤੇ ਹੀ ਰਹਿੰਦੀ ਸੀ ਇੱਕ ਮਹੀਨਾ ਆਲਮੋਸਟ, ਤੇ ਛੋਟੇ ਬੱਚੇ ਸੀ, ਮੈਂ ਮੈਨੇਜ ਨਹੀਂ ਕਰ ਪਾਉਂਦੀ ਸੀ। ਪਰ ਬਾਬਾ ਜੀ, ਗੁਰੂ ਮਾਤਾ ਜੀ ਦੀ ਕਿਰਪਾ, ਬਾਲਾ ਜੀ ਦੀ ਆਸ਼ੀਰਵਾਦ ਦੇ ਨਾਲ ਅੱਜ ਤੁਸੀਂ ਦੇਖੋ ਮੈਂ ਸੇਵਾ ਨਾਲ ਜੁੜੀ ਹੋਈ ਹਾਂ। ਤੇ ਇਸ ਮਹੀਨੇ ਤਾਂ ਬਿਲਕੁਲ ਹੀ ਮੇਰਾ ਬੁਰਾ ਹਾਲ ਹੁੰਦਾ ਸੀ, ਪਰ ਔਰ ਜਦੋਂ ਅਸੀਂ ਦਰਬਾਰ 'ਚ ਆਏ ਸੀ ਸਾਡੇ ਕੋਲ ਕੁਝ ਵੀ ਨਹੀਂ ਸੀਗਾ। ਅੱਜ ਕਿਹੜੀ ਕਿਹੜੀ ਰਹਿਮਤ ਹੈ ਜਿਹੜੀ ਬਾਲਾ ਜੀ ਮਹਾਰਾਜ ਨੇ ਨਹੀਂ ਸਾਡੇ ਤੇ ਕੀਤੀ, ਅਸੀਂ ਬਿਆਨ ਨਹੀਂ ਕਰ ਸਕਦੇ। ਅੱਜ ਅਗਰ ਬਾਲਾ ਜੀ ਨੇ ਨਜ਼ਰ ਨਾ ਮਾਰੀ ਹੁੰਦੀ ਤੇ ਇੰਨੀ ਉਮੀਦਾਂ ਦੀ ਉੱਚੀ ਉਡਾਰੀ ਨਾ ਹੁੰਦੀ, ਅੱਜ ਬੱਚੇ ਫੋਰਨ ਕੰਟਰੀ ਵਿੱਚ ਸੈਟਲ ਹੈ। ਇਹ ਹਰ ਪਲ ਹਰ ਸ਼ਵਾਸ ਮੈਂ ਬਾਲਾ ਜੀ ਦਾ, ਗੁਰੂ ਮਾਤਾ ਜੀ ਦਾ ਸ਼ੁਕਰੀਆ ਅਦਾ ਕਰਾਂ, ਉਹ ਵੀ ਘੱਟ ਹੈ ਮੇਰੇ ਲਈ। ਕਈ ਜਨਮ ਲੈ ਕੇ ਵੀ ਅਸੀਂ ਇਹ ਸੇਵਾ ਉਪਕਾਰ ਦਾ ਬਦਲਾ ਨਹੀਂ ਦੇ ਸਕਦੇ।
ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।
ਮਾਤਾ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਬਾਲਾ ਜੀ ਮੰਦਿਰ ਆਉਂਦਿਆਂ ਨੂੰ?
ਸਾਨੂੰ 24 ਸਾਲ 25 ਸਾਲ ਹੋ ਗਏ, 2001 ਚ ਅਸੀਂ ਆਏ ਸੀਗੇ ਤੇ ਉਸ ਵੇਲੇ ਮੈਨੂੰ ਅਸਥਮਾ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ ਤੇ ਮੈਂ ਬੈੱਡ ਤੇ ਹੀ ਰਹਿੰਦੀ ਸੀ ਇੱਕ ਮਹੀਨਾ ਆਲਮੋਸਟ, ਤੇ ਛੋਟੇ ਬੱਚੇ ਸੀ, ਮੈਂ ਮੈਨੇਜ ਨਹੀਂ ਕਰ ਪਾਉਂਦੀ ਸੀ। ਪਰ ਬਾਬਾ ਜੀ, ਗੁਰੂ ਮਾਤਾ ਜੀ ਦੀ ਕਿਰਪਾ, ਬਾਲਾ ਜੀ ਦੀ ਆਸ਼ੀਰਵਾਦ ਦੇ ਨਾਲ ਅੱਜ ਤੁਸੀਂ ਦੇਖੋ ਮੈਂ ਸੇਵਾ ਨਾਲ ਜੁੜੀ ਹੋਈ ਹਾਂ। ਤੇ ਇਸ ਮਹੀਨੇ ਤਾਂ ਬਿਲਕੁਲ ਹੀ ਮੇਰਾ ਬੁਰਾ ਹਾਲ ਹੁੰਦਾ ਸੀ, ਪਰ ਔਰ ਜਦੋਂ ਅਸੀਂ ਦਰਬਾਰ 'ਚ ਆਏ ਸੀ ਸਾਡੇ ਕੋਲ ਕੁਝ ਵੀ ਨਹੀਂ ਸੀਗਾ। ਅੱਜ ਕਿਹੜੀ ਕਿਹੜੀ ਰਹਿਮਤ ਹੈ ਜਿਹੜੀ ਬਾਲਾ ਜੀ ਮਹਾਰਾਜ ਨੇ ਨਹੀਂ ਸਾਡੇ ਤੇ ਕੀਤੀ, ਅਸੀਂ ਬਿਆਨ ਨਹੀਂ ਕਰ ਸਕਦੇ। ਅੱਜ ਅਗਰ ਬਾਲਾ ਜੀ ਨੇ ਨਜ਼ਰ ਨਾ ਮਾਰੀ ਹੁੰਦੀ ਤੇ ਇੰਨੀ ਉਮੀਦਾਂ ਦੀ ਉੱਚੀ ਉਡਾਰੀ ਨਾ ਹੁੰਦੀ, ਅੱਜ ਬੱਚੇ ਫੋਰਨ ਕੰਟਰੀ ਵਿੱਚ ਸੈਟਲ ਹੈ। ਤੇ ਇਹ ਹਰ ਪਲ ਹਰ ਸ਼ਵਾਸ ਮੈਂ ਬਾਲਾ ਜੀ ਦਾ, ਗੁਰੂ ਮਾਤਾ ਜੀ ਦਾ ਸ਼ੁਕਰੀਆ ਅਦਾ ਕਰਾਂ, ਉਹ ਵੀ ਘੱਟ ਹੈ ਮੇਰੇ ਲਈ। ਕਈ ਜਨਮ ਲੈ ਕੇ ਵੀ ਅਸੀਂ ਇਹ ਸੇਵਾ ਉਪਕਾਰ ਦਾ ਬਦਲਾ ਨਹੀਂ ਦੇ ਸਕਦੇ, ਔਰ ਜੋ ਸੇਵਾ ਨਾਲ ਸਾਨੂੰ ਜੋੜਿਆ ਉਹਦਾ ਆਨੰਦ ਹੀ ਅਲੱਗ ਹੈ, ਉਹਦਾ ਬਿਆਨ ਨਹੀਂ ਕੀਤਾ ਜਾ ਸਕਦਾ।
ਕਹਿੰਦੇ ਇੱਥੇ ਆ ਕੇ ਕੁਝ ਮੰਗਣਾ ਨਹੀਂ ਪੈਂਦਾ, ਬਾਲਾ ਜੀ ਸਭ ਜਾਣੀ ਜਾਣ ਨੇ, ਤੇ ਤੁਸੀਂ ਜਦੋਂ ਇੱਥੇ ਪਹੁੰਚਦੇ ਹੋ ਨਾ, ਉਦੋਂ ਹੀ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣੀ ਸ਼ੁਰੂ ਹੋ ਜਾਂਦੀਆਂ ਨੇ।
ਬਿਲਕੁਲ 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 ਬਿਲਕੁਲ। ਔਰ ਸਾਨੂੰ ਸ਼ੁਰੂ ਤੋਂ, ਪਹਿਲੇ ਦਿਨ ਤੋਂ ਹੀ ਬਾਲਾ ਜੀ ਦਾ ਪਿਆਰ, ਗੁਰੂ ਮਾਤਾ ਜੀ ਦਾ ਆਸ਼ੀਰਵਾਦ, ਬਾਬਾ ਜੀ ਦਾ ਪਿਆਰ ਹਮੇਸ਼ਾ ਮਿਲਦਾ ਰਿਹਾ ਔਰ ਉਮੀਦ ਹੈ ਕਿ ਸਾਨੂੰ ਇਸ ਤੋਂ ਵੀ ਜ਼ਿਆਦਾ ਮਿਲੇਗਾ, ਬਾਬਾ ਦੀ ਕਿਰਪਾ ਹੋਰ ਮਿਲੇਗੀ ਸਾਨੂੰ।
ਹੂੰ
ਔਰ ਸ਼ੁਕਰੀਆ ਅਦਾ ਲਈ ਤਾਂ ਕੋਈ ਸ਼ਬਦ ਹੈ ਨਹੀਂ, ਇਹ ਬਿਆਨ ਵੀ ਨਹੀਂ ਕੀਤਾ ਜਾ ਸਕਦਾ ਕਿ ਅਸੀਂ ਉਹਨਾਂ ਦਾ ਕਿੱਦਾਂ ਸ਼ੁਕਰੀਆ ਅਦਾ ਕਰੀਏ।
ਹੂੰ ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ ਤਕਰੀਬਨ 25 ਸਾਲ ਹੋ ਗਏ, ਤਾਂ ਸ਼ਰਧਾਲੂਆਂ ਦੇ ਵਿੱਚ ਕਿਸ ਤਰੀਕੇ ਨਾਲ ਵਾਧਾ ਹੋ ਰਿਹਾ? ਕਿਉਂਕਿ ਆਪਾਂ ਦੇਖਿਆ ਹੁਣ ਵੀ ਉਹ ਪੁਲ ਤੋਂ ਪਾਰ ਤੱਕ ਜਿਹੜੀ ਲਾਈਨ ਲੱਗੀ ਹੋਈ, ਜਿੱਥੇ ਤੱਕ ਬਾਬਾ ਜੀ ਆ ਕੇ ਛਿੱਟਾ ਦੇ ਕੇ ਆਉਂਦੇ ਨੇ।
ਹਾਂਜੀ, ਜਦੋਂ ਅਸੀਂ ਆਏ ਸੀਗੇ ਤੇ ਸਿਰਫ ਸੀੜੀਆਂ ਦੇ ਕੋਲ ਅੱਗੇ ਨੀਚੇ ਸੰਗਤ ਬੈਠਦੀ ਸੀ।
25 ਸਾਲ ਪਹਿਲਾਂ।
ਹਾਂਜੀ, ਇਸ ਤੋਂ ਬਾਅਦ ਫਿਰ ਥੋੜ੍ਹੀ ਅੱਗੇ ਧਰਮਸ਼ਾਲਾ ਤੱਕ ਜਾਣੀ ਸ਼ੁਰੂ ਹੋ ਗਈ, ਫਿਰ ਸੰਗਤ ਵੱਧਦੀ ਚਲੀ ਗਈ।
ਹੂੰ
ਬਾਬਾ ਜੀ ਨੇ ਜਦੋਂ ਸੇਵਾ ਦਿੱਤੀ ਮੈਨੂੰ, ਜਲ ਦੀ ਸੇਵਾ ਤੇ ਪਹਿਲੇ ਦਿੱਤਾ ਬਾਬਾ ਜੀ ਨੇ, ਤੇ ਜਲ ਦੀ ਸੇਵਾ ਨਾਲ ਜੋੜਿਆ ਤੇ ਫਿਰ ਸਾਰੀਆਂ ਸੇਵਾ ਦੀ ਕਿਰਪਾ ਕਰ ਦਿੱਤੀ ਔਰ ਜੋੜ ਲਿਆ ਆਪਣੇ ਨਾਲ ਬੱਚਿਆਂ ਨੂੰ ਵੀ, ਸਾਨੂੰ ਵੀ। ਔਰ ਜੋ ਵੀ ਅੱਜ ਪਰਿਵਾਰ ਦੇ ਉੱਤੇ ਕਿਰਪਾ ਹੈ, ਬੱਚਿਆਂ ਤੇ ਕਿਰਪਾ ਹੈ, ਸਿਰਫ ਬਾਲਾ ਜੀ ਦੀ ਬਦੌਲਤ, ਬਾਬਾ ਜੀ ਗੁਰੂ ਮਾਤਾ ਜੀ ਦੀ ਬਦੌਲਤ ਹੈ।
ਹੂੰ
ਉਹਨਾਂ ਦਾ ਅਸੀਂ ਧੰਨਵਾਦ ਕਰ ਹੀ ਨਹੀਂ ਸਕਦੇ।
ਤੁਹਾਡਾ ਪਰਿਵਾਰ ਵੀ ਆਉਂਦਾ ਨਾਲ ਤੁਹਾਡਾ?
ਹਾਂਜੀ, ਬੱਚੇ ਆਉਂਦੇ ਸੀਗੇ ਲੇਕਿਨ ਹੁਣ ਫੋਰਨ ਚਲੇ ਗਏ ਆ।
ਹਾਂ।
ਲੇਕਿਨ ਇੱਕ ਬੇਟਾ ਦਿੱਲੀ ਹੈ, ਉਹ ਜਦੋਂ ਵੀ ਆਉਂਦਾ ਬਾਬਾ ਜੀ ਨੂੰ ਦਰਬਾਰ ਮਿਲ ਕੇ ਜਾਂਦਾ, ਛਿੱਟੇ ਲੈ ਕੇ ਜਾਂਦਾ। ਤੇ ਸਾਡਾ ਵਿਸ਼ਵਾਸ, ਆਸ ਸਭ ਕੁਝ ਬਾਲਾ ਜੀ ਹੈ।
ਤੁਸੀਂ ਵੀ ਹਰੇਕ ਮੰਗਲਵਾਰ ਆਉਂਦੇ ਹੋ?
ਬਾਬਾ ਦੀ ਕਿਰਪਾ ਦੇ ਨਾਲ ਸੇਵਾ ਮਿਲੀ ਹੋਈ ਤਾਂ ਜ਼ਰੂਰ ਆਵਾਂਗੇ, ਹਾਜ਼ਰੀ ਜ਼ਰੂਰ ਦਾਂਗੇ। ਬਾਬਾ ਸਾਨੂੰ ਬੁਲਾਉਂਦੇ ਰਹਿਣ, ਇਸ ਤੋਂ ਵੀ ਵੱਧ ਸੇਵਾ ਸਾਡੇ ਤੋਂ ਲੈਣ, ਇਹੀ ਉਮੀਦ ਹੈ। ਬੱਚਿਆਂ ਤੋਂ ਵੀ ਇਸ ਤੋਂ ਵੱਧ ਸੇਵਾ ਲੈਣ, ਅਸੀਂ ਕਰ ਪਾਈਏ, ਇੰਨੀ ਸ਼ਕਤੀ ਸਾਨੂੰ ਦੇਣ ਤੇ ਹਾਂ, ਬਸ ਉਹਨਾਂ ਦਾ ਸ਼ੁਕਰੀਆ ਕਰ ਸਕਦੇ ਹਾਂ ਅਸੀਂ। ਹਾਂ, ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।
ਜੈ ਸ਼੍ਰੀ ਬਾਲਾ।